ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਜੋ ਅੱਜਕੱਲ ਬਹਿਸ ਚੱਲ ਰਹੀ ਹੈ ਨਾ, KanganaRanaut ਦੇ ਬਿਆਨਾਂ ਤੋਂ ਬਾਅਦ Punjab ਤੇ ਹਿਮਾਚਲ 'ਚ ਨਸ਼ਿਆਂ ਦੇ ਮੁੱਦੇ ਤੇ।
ਹਾਂਜੀ ਹਾਂਜੀ ਬਿਲਕੁਲ।
ਸਾਡੇ ਕੋਲ ਨਾ ਕੁਝ YouTube videos ਦੇ ਹਿੱਸੇ ਨੇ, ਵੱਖ-ਵੱਖ ਪੱਖ ਸਾਹਮਣੇ ਰੱਖਦੇ ਨੇ ਤੇ ਆਪਣਾ ਮਕਸਦ ਬਸ ਇਹੀ ਹੈ ਕਿ ਇਹਨਾਂ ਦੇ ਆਧਾਰ ਤੇ ਸਮਝੀਏ ਕਿ ਅਸਲ 'ਚ ਚੱਲ ਕੀ ਰਿਹਾ ਹੈ, ਕੰਗਨਾ ਕੀ ਕਹਿ ਰਹੀ ਹੈ, ਪੰਜਾਬੀ ਕੀ ਜਵਾਬ ਦੇ ਰਹੇ ਨੇ ਤੇ ਹਕੀਕਤ ਕੀ ਹੈ ਨਸ਼ੇ ਦੀ।
ਹੂੰ ਹੂੰ ਹਾਂਜੀ, ਤਾਂ ਸ਼ੁਰੂ ਕਰਦੇ ਹਾਂ ਕੰਗਨਾ ਦੇ ਦਾਅਵੇ ਤੋਂ। ਉਹਨਾਂ ਦਾ ਕਹਿਣਾ ਹੈ ਕਿ ਜੀ ਹਿਮਾਚਲ 'ਚ ਜਿਹੜਾ ਨਸ਼ਾ ਆ ਰਿਹਾ ਹੈ, ਉਹ ਆ ਰਿਹਾ Punjab ਤੋਂ।
ਅੱਛਾ।
ਹਾਂਜੀ, ਤੇ ਉਹਨਾਂ ਇੱਕ ਤਰ੍ਹਾਂ ਨਾਲ ਮਤਲਬ ਚੇਤਾਵਨੀ ਜਿਹੀ ਦਿੱਤੀ ਕਿ ਜੇ ਨਾ ਰੋਕਿਆ ਤਾਂ ਹਿਮਾਚਲ ਦੇ ਹਾਲਾਤ ਵੀ Punjab ਵਰਗੇ ਹੋ ਜਾਣਗੇ।
ਓ।
ਉਹਨਾਂ ਵਿਧਵਾ ਕਲੋਨੀਆਂ ਦਾ ਜ਼ਿਕਰ ਕੀਤਾ, ਯਾਨੀ ਕਿ ਨਸ਼ਿਆਂ ਨਾਲ ਐਨੇ ਬੰਦੇ ਮਰ ਸਕਦੇ ਨੇ ਕਿ ਪਿੰਡਾਂ 'ਚ ਬਸ ਵਿਧਵਾਵਾਂ ਰਹਿ ਜਾਣ।
ਬਹੁਤ ਗੰਭੀਰ ਗੱਲ ਕਹੀ ਹੈ ਤਾਂ।
ਹਾਂ, ਤੇ ਕਿਉਂਕਿ ਉਹ ਹੁਣ ਬੀਜੇਪੀ ਦੇ ਐਮਪੀ ਬਣੇ ਨੇ, ਤਾਂ ਉਹਨਾਂ ਹਿਮਾਚਲ ਦੀ ਕਾਂਗਰਸ ਸਰਕਾਰ ਤੇ ਵੀ ਸਿੱਧਾ ਨਿਸ਼ਾਨਾ ਲਾਇਆ।
ਓਕੇ, ਪਰ ਫਿਰ Punjab ਵੱਲੋਂ ਵੀ ਤਾਂ ਇਸ ਦਾ ਕਾਫੀ ਮਤਲਬ ਤਿੱਖਾ ਜਵਾਬ ਆਇਆ ਹੋਣਾ।
ਬਿਲਕੁਲ ਆਇਆ। ਦੇਖੋ, ਪੰਜਾਬੀ ਇਹ ਗੱਲ ਤਾਂ ਮੰਨਦੇ ਨੇ, ਜੋ ਸਰੋਤ ਦੱਸ ਰਹੇ ਨੇ, ਕਿ ਹਾਂ, ਸੂਬੇ 'ਚ ਚਿੱਟੇ ਦੀ ਯਾਨੀ ਹੈਰੋਇਨ ਵਗੈਰਾ ਦੀ ਸਮੱਸਿਆ ਹੈਗੀ ਆ, ਗੰਭੀਰ ਆ।
ਬਹੁਤ ਘਰ ਉਜੜੇ ਨੇ ਇਸ ਨਾਲ।
ਹਾਂ ਜੀ, ਬਹੁਤ ਨੁਕਸਾਨ ਹੋਇਆ, ਪਰ ਉਹਨਾਂ ਦਾ ਜ਼ੋਰ ਇਸ ਗੱਲ ਤੇ ਹੈ ਕਿ ਸਿਰਫ ਨਸ਼ੇੜੀ ਕਹਿ ਕੇ ਸਾਨੂੰ ਬਦਨਾਮ ਨਾ ਕਰੋ, ਸਾਡੀ ਪਹਿਚਾਣ ਸਿਰਫ ਇਹ ਨਹੀਂ।
ਹਾਂ, ਇਹ ਵੀ ਸਹੀ ਹੈ।
ਇਸੇ ਲਈ ਇੱਕ ਵੀਡੀਓ 'ਚ ਨਾ ਫਾਜ਼ਿਲਕਾ ਦੇ ਇੱਕ ਸ਼ਹੀਦ ਦੀ ਗੱਲ ਕੀਤੀ ਗਈ ਹੈ, ਬਲਵਿੰਦਰ ਸਿੰਘ, ਪਿੰਡ ਸਾਬੂਆਣਾ। ਸਿਰਫ 19 ਸਾਲ ਦਾ ਸੀ ਮੁੰਡਾ।
ਅੱਛਾ।
ਕਾਰਗਿਲ 'ਚ ਸ਼ਹੀਦ ਹੋਇਆ, ਦੇਸ਼ ਲਈ ਜਾਨ ਦਿੱਤੀ। ਤੇ ਉਹਨਾਂ ਦੀ ਮਾਂ ਬਚਨ ਕੌਰ, ਉਹਨਾਂ ਦਾ ਦਰਦ ਬਿਆਨ ਕੀਤਾ ਗਿਆ ਕਿ ਉਹ ਅੱਜ ਵੀ ਪੁੱਤ ਦੇ ਕਮਰੇ ਦੀ ਲਾਈਟ, ਪੱਖਾ ਸਭ ਚਲਾ ਕੇ ਰੱਖਦੇ ਨੇ।
ਓਹੋ।
ਹਾਂ, ਜਿਵੇਂ ਉਹ ਹੁਣੇ ਆਜੂਗਾ ਡਿਊਟੀ ਤੋਂ। ਇਹ ਮਤਲਬ ਉਸ ਕੁਰਬਾਨੀ ਵਾਲੇ Punjab ਦੀ ਤਸਵੀਰ ਹੈ ਜਿਹੜੀ ਇਸ ਬਹਿਸ 'ਚ ਗੁਆਚ ਜਾਂਦੀ ਹੈ।
ਬਿਲਕੁਲ ਬਿਲਕੁਲ, ਬਹੁਤ ਜ਼ਰੂਰੀ ਪੱਖ ਹੈ ਯਾਦ ਰੱਖਣ ਵਾਲਾ। ਪਰ ਲੋਕ ਕੰਗਨਾ ਦੇ ਪੁਰਾਣੇ ਬਿਆਨ ਵੀ ਯਾਦ ਕਰ ਰਹੇ ਨੇ ਨਾ, ਉਹ ਕਿਸਾਨ ਅੰਦੋਲਨ ਵੇਲੇ ਵਾਲਾ।
ਹਾਂ, ਉਹ ਮਹਿੰਦਰ ਕੌਰ ਬੇਬੇ ਵਾਲਾ ਮਸਲਾ, ਜਦੋਂ ਉਹਨਾਂ ਨੇ ਕਿਹਾ ਸੀ ਕਿ 100-100 ਰੁਪਏ 'ਚ ਆ ਜਾਂਦੀਆਂ ਨੇ, ਉਸ ਤੇ ਵੀ ਬਹੁਤ ਰੌਲਾ ਪਿਆ ਸੀ। ਉਹ ਗੱਲਾਂ ਵੀ ਲੋਕਾਂ ਨੂੰ ਯਾਦ ਨੇ।
ਤੇ ਕੁਝ ਸਰੋਤ ਕੰਗਨਾ ਦੇ ਆਪਣੇ ਸਿਆਸੀ ਹਾਲਾਤਾਂ ਬਾਰੇ ਵੀ ਗੱਲ ਕਰ ਰਹੇ ਨੇ।
ਹਾਂਜੀ, ਕਰ ਰਹੇ ਨੇ। ਜਿਵੇਂ ਉਹਨਾਂ ਦਾ ਇੱਕ ਬਿਆਨ ਆਇਆ ਕਿ ਸਿਆਸਤ ਬਹੁਤ ਡਿਮਾਂਡਿੰਗ ਕੰਮ ਹੈ ਜੀ, ਲੋਕ ਗਲੀਆਂ ਨਾਲੀਆਂ ਦੀਆਂ ਸਮੱਸਿਆਵਾਂ ਲੈ ਕੇ ਆ ਜਾਂਦੇ ਨੇ।
ਅੱਛਾ।
ਹਾਂ, ਤੇ ਤਨਖਾਹ ਤੇ ਵੀ ਕੁਝ ਅਸੰਤੁਸ਼ਟੀ ਜਿਹੀ ਜਤਾਈ, ਕਹਿੰਦੇ ਸਿਰਫ ਕੁੱਕ ਜਾਂ ਡਰਾਈਵਰ ਦਾ ਖਰਚਾ ਨਿਕਲਦਾ। ਤੇ ਇਹ ਵੀ ਗੱਲ ਆਈ ਕਿ ਉਹਨਾਂ ਨੂੰ ਕੈਬਨਿਟ ਰੈਂਕ ਦੀ ਉਮੀਦ ਸੀ, ਜਦਕਿ ਪਾਰਟੀ ਨੇ ਸ਼ਾਇਦ ਸਿਰਫ 50-60 ਦਿਨ ਪ੍ਰਚਾਰ ਲਈ ਕਿਹਾ ਸੀ।
ਓ।
ਤੇ ਹੁਣੇ ਮੰਡੀ 'ਚ ਜਦੋਂ ਲੈਂਡਸਲਾਈਡ ਹੋਈ, ਉੱਥੇ ਵੀ ਲੋਕਾਂ ਨੇ ਕਿਹਾ ਕਿ ਇਹ ਤਾਂ ਸਿਰਫ ਫੋਟੋ ਖਿਚਵਾਉਣਾ ਹੀ ਹੈ।
ਅੱਛਾ, ਤਾਂ ਹੀ ਸਾਰਾ ਕੁਝ ਵੀ ਚੱਲ ਰਿਹਾ ਨਾਲੋਂ ਨਾਲ। ਚਲੋ ਵਾਪਸ ਨਸ਼ੇ ਦੇ ਮੁੱਦੇ ਤੇ ਆਉਂਦੇ ਹਾਂ। ਇੱਥੇ ਨਾ ਗੱਲ ਥੋੜੀ ਹੋਰ ਉਲਝ ਜਾਂਦੀ ਹੈ, ਹਨਾ?
ਇੱਕ ਪਾਸੇ ਤਾਂ ਕਿਹਾ ਜਾ ਰਿਹਾ ਕਿ ਹਿਮਾਚਲ 'ਚ ਨਸ਼ਾ ਬਣਦਾ ਵੀ ਹੈ।
ਹਾਂ, ਇਹ ਵੀ ਇੱਕ ਪੁਆਇੰਟ ਹੈ। ਇੱਕ ਸਰੋਤ ਦੱਸਦਾ ਹੈ ਕਿ ਹਿਮਾਚਲ ਦੇ ਕਈ ਇਲਾਕਿਆਂ 'ਚ ਭੰਗ, ਅਫੀਮ ਵਗੈਰਾ ਦੀ ਖੇਤੀ ਹੁੰਦੀ ਰਹੀ ਹੈ, ਮਤਲਬ ਉਤਪਾਦਨ ਵੀ ਹੁੰਦਾ ਹੈ।
ਪਰ ਫਿਰ Punjab 'ਚ ਸਮੱਸਿਆ ਜ਼ਿਆਦਾ ਗੰਭੀਰ ਕਿਉਂ ਦੱਸੀ ਜਾ ਰਹੀ ਹੈ?
ਉਹੀ ਗੱਲ, ਸਰਕਾਰੀ ਰਿਪੋਰਟਾਂ ਜਾਂ ਸਟੱਡੀਜ਼ ਕਹਿੰਦੀਆਂ ਨੇ ਕਿ Punjab 'ਚ ਨਸ਼ਾ ਕਰਨ ਵਾਲਿਆਂ ਦੀ ਗਿਣਤੀ, ਖਾਸ ਕਰਕੇ ਚਿੱਟੇ ਦੀ ਲਤ ਤੇ ਉਹਦੇ ਨਤੀਜੇ ਮੌਤਾਂ, ਬਿਮਾਰੀਆਂ, ਘਰਾਂ ਦੀ ਬਰਬਾਦੀ, ਉਹ ਹਿਮਾਚਲ ਨਾਲੋਂ ਕਿਤੇ ਜ਼ਿਆਦਾ ਨੇ।
ਅੱਛਾ, ਮਤਲਬ ਉੱਥੇ ਉਤਪਾਦਨ ਹੋ ਸਕਦਾ ਹੈ, ਪਰ ਇੱਥੇ ਖਪਤ ਤੇ ਮਾਰ ਜ਼ਿਆਦਾ ਹੈ।
ਬਿਲਕੁਲ, ਯਾਨੀ ਇੱਕ ਪਾਸੇ ਪ੍ਰੋਡਕਸ਼ਨ ਹੈ, ਦੂਜੇ ਪਾਸੇ ਕੰਜ਼ੰਪਸ਼ਨ ਤੇ ਉਹਦੇ ਭਿਆਨਕ ਨਤੀਜੇ। ਜਿਵੇਂ ਉਹ ਫਾਜ਼ਿਲਕਾ ਵਾਲੀ ਬੇਬੇ ਦੀ ਗੱਲ ਸੀ, ਉਹਨਾਂ ਦਾ ਦਰਦ ਦੱਸਦਾ ਹੈ ਕਿ ਅਸਲ ਮਾਰ ਤਾਂ ਵਰਤੋਂ ਦੀ ਪੈ ਰਹੀ ਹੈ, ਜਿਹੜੀ Punjab ਦੇ ਨੌਜਵਾਨਾਂ ਨੂੰ ਖਾ ਰਹੀ ਹੈ।
ਸਹੀ ਗੱਲ ਹੈ। ਫਿਰ ਸਰੋਤਾਂ 'ਚ ਹੋਰ ਕੀ ਨੁਕਤੇ ਚੁੱਕੇ ਗਏ ਨੇ?
ਹੋਰ ਸਵਾਲ ਵੀ ਉੱਠਦੇ ਨੇ, ਜਿਵੇਂ ਜੇ ਮੰਨ ਲਈਏ ਨਸ਼ਾ ਪਾਕਿਸਤਾਨ ਤੋਂ ਆਉਂਦਾ ਹੈ ਬਾਰਡਰ ਟੱਪ ਕੇ, ਤਾਂ ਫਿਰ ਕੇਂਦਰ ਦੀਆਂ ਫੋਰਸਿਸ, BSF ਵਗੈਰਾ, ਉਹ ਕਿਉਂ ਨਹੀਂ ਰੋਕ ਪਾਉਂਦੀਆਂ ਪੂਰੀ ਤਰ੍ਹਾਂ?
ਹਾਂ, ਇਹ ਸਵਾਲ ਤਾਂ ਬਣਦਾ।
ਤੇ ਨਾਲੇ ਸਿਰਫ Punjab ਜਾਂ ਹਿਮਾਚਲ ਹੀ ਕਿਉਂ? ਗੁਜਰਾਤ 'ਚ ਪੋਰਟ ਤੇ ਕਿੰਨੀ ਵੱਡੀ ਖੇਪ ਫੜੀ ਗਈ ਸੀ, ਮਹਾਰਾਸ਼ਟਰ 'ਚ ਵੀ ਤਾਂ ਫੈਕਟਰੀਆਂ ਫੜੀਆਂ ਗਈਆਂ।
ਹਾਂ, ਉੱਥੇ ਵੀ ਤਾਂ BJP ਦੀਆਂ ਹੀ ਸਰਕਾਰਾਂ ਨੇ।
ਬਿਲਕੁਲ। ਸੋ ਮਸਲਾ ਸਿਰਫ ਦੋ ਸੂਬੇ ਦਾ ਨਹੀਂ। ਤੇ ਇਹ ਵੀ ਗੱਲ ਆਈ ਕਿ ਹਿਮਾਚਲ ਦੇ ਆਪਣੇ ਗਵਰਨਰ ਨੇ ਵੀ ਕਿਹਾ ਸੀ ਕਿ ਕਿਤੇ ਉੜਤਾ ਹਿਮਾਚਲ ਨਾ ਬਣ ਜਾਵੇ।
ਅੱਛਾ, ਉਹਨਾਂ ਨੇ ਵੀ ਚਿੰਤਾ ਜਤਾਈ ਸੀ।
ਹਾਂ।
ਤੇ ਸਾਰੀ ਬਹਿਸ 'ਚ Punjab ਦਾ ਜਿਹੜਾ ਹੋਰ ਪੱਖ ਹੈ, ਜਿਵੇਂ ਦੇਸ਼ ਦਾ ਢਿੱਡ ਭਰਨ ਵਾਲਾ, ਅੰਨਦਾਤਾ ਵਾਲਾ ਰੋਲ।
ਹਾਂ, ਉਹ ਵੀ ਯਾਦ ਕਰਵਾਇਆ ਗਿਆ ਕਿ Punjab ਸਿਰਫ ਨਸ਼ਿਆਂ ਲਈ ਬਦਨਾਮ ਨਾ ਕੀਤਾ ਜਾਵੇ, ਖੇਤੀਬਾੜੀ 'ਚ, ਦੇਸ਼ ਦੀ ਇਕਨੋਮੀ 'ਚ ਕਿੰਨਾ ਵੱਡਾ ਯੋਗਦਾਨ ਹੈ।
ਤੇ ਹਿਮਾਚਲ ਦੀ ਟੂਰਿਜ਼ਮ ਇਕਨੋਮੀ ਵੀ ਤਾਂ ਪੰਜਾਬੀ ਸੈਲਾਨੀਆਂ ਸਿਰ ਤੇ ਬਹੁਤ ਚੱਲਦੀ ਹੈ।
ਬਿਲਕੁਲ, ਉੱਥੇ ਜ਼ਮੀਨ ਖਰੀਦਣ ਦੇ ਕਾਨੂੰਨ ਵੀ ਵੱਖਰੇ ਨੇ। ਖੈਰ, ਜੇ ਸਾਰੀ ਗੱਲ ਸਮੇਟੀਏ ਤਾਂ ਸਰੋਤਾਂ ਤੋਂ ਇਹ ਲੱਗਦਾ ਕਿ ਮਸਲਾ ਬਹੁਤ ਪੇਚੀਦਾ ਹੈ। ਹਿਮਾਚਲ 'ਚ ਉਤਪਾਦਨ ਹੋ ਸਕਦਾ, ਪਰ Punjab 'ਚ ਖਪਤ ਤੇ ਉਹਦੇ ਮਾੜੇ ਅਸਰ ਬਹੁਤ ਜ਼ਿਆਦਾ ਨੇ।
ਸਿਰਫ ਇੱਕ ਦੂਜੇ ਤੇ ਦੋਸ਼ ਲਾਉਣ ਨਾਲੋਂ ਸਮਝਣਾ ਜ਼ਰੂਰੀ ਹੈ।
ਹਾਂਜੀ, ਕਿਸੇ ਇੱਕ ਨੂੰ ਬਲੀ ਦਾ ਬੱਕਰਾ ਬਣਾਉਣ ਨਾਲ ਗੱਲ ਨਹੀਂ ਬਣਨੀ।
ਸਹੀ ਗੱਲ ਹੈ। ਤਾਂ ਫਿਰ ਅਖੀਰ 'ਚ ਇੱਕ ਸਵਾਲ ਸਾਰਿਆਂ ਲਈ ਛੱਡ ਜਾਂਦੇ ਹਾਂ ਕਿ ਨਸ਼ੇ ਵਰਗੇ ਇੰਨੀ ਸੀਰੀਅਸ ਮੁੱਦੇ ਨੂੰ ਸਿਰਫ ਸਿਆਸਤ ਚਮਕਾਉਣ ਲਈ ਵਰਤਣਾ ਚਾਹੀਦਾ?
ਹਾਂ, ਜਾਂ ਫਿਰ ਸਾਰੇ ਸੂਬਿਆਂ ਨੂੰ, ਕੇਂਦਰ ਨੂੰ ਮਿਲ ਕੇ ਕੋਈ ਠੋਸ ਹੱਲ ਕੱਢਣਾ ਚਾਹੀਦਾ ਹੈ। ਇਸ ਦੀ ਜੜ੍ਹ ਤੇ ਕੰਮ ਕਰਨਾ ਚਾਹੀਦਾ ਹੈ। ਉਤਪਾਦਨ, ਸਪਲਾਈ ਤੇ ਖਾਸ ਕਰਕੇ ਜਿਹੜੀ ਵਰਤੋਂ ਹੈ, ਉਸ ਨੂੰ ਰੋਕਣ ਲਈ।
ਬਿਲਕੁਲ, ਸੋਚਣ ਵਾਲੀ।